ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਕਿੱਦਾਂ ਕਿ ਆਪਣਾ ਪੰਜਾਬ ਜਿਹੜਾ ਕਿ ਹੜ੍ਹਾਂ ਦਾ ਕਰਕੇ ਬਹੁਤ ਸਾਰੇ ਲੋਕ ਇਸ ਹੜ੍ਹਾਂ ਦੀ ਮਾਰ ਹੇਠ ਆਏ ਆ। ਸੋ ਅੱਜ ਆਪਾਂ ਪਹੁੰਚੇ ਸੀਗੇ ਸਤਲੁਜ ਦਰਿਆ ਤੇ, ਤੇ ਤੁਸੀਂ ਦੇਖ ਲਓ ਵੀ ਦਰਿਆ ਦਾ ਜਿਹੜਾ ਬਹਾਅ ਆ ਬਹੁਤ ਜ਼ਿਆਦਾ ਆ। ਅਸੀਂ 2 ਦਿਨ ਪਹਿਲਾਂ ਵੀ ਇਸ ਦਰਿਆ ਤੇ ਆਏ ਸੀਗੇ, ਉਸ ਦਿਨ ਘੱਟ ਸੀਗਾ ਪਾਣੀ, ਬਟ ਅੱਜ ਬਹੁਤ ਜ਼ਿਆਦਾ ਬਹਾਅ ਹੈ। ਤੁਸੀਂ ਦੇਖੋ ਆ ਝੌਂਪੜੀਆਂ ਤੋਂ ਨੀਚੇ ਸੀਗਾ ਪਾਣੀ ਤੇ ਅੱਜ ਇਹ ਵੀ ਸਾਰੀਆਂ ਡੁੱਬ ਗਈਆਂ ਵਾ। ਸੋ ਜਿੰਨਾ ਵੀ ਹੋ ਸਕੇ, ਸੋ ਸਾਰੇ ਆਪਾਂ ਰਲ ਮਿਲ ਕੇ ਜਿਨ੍ਹਾਂ ਦੇ ਵੀ ਘਰਾਂ ਵਿੱਚ ਪਾਣੀ ਆਇਆ, ਜਿਨ੍ਹਾਂ ਨੂੰ ਜੋ ਵੀ ਜ਼ਰੂਰਤ ਹੈ, ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਸੋ ਜਿੰਨਾ ਹੋ ਸਕੇ ਜ਼ਰੂਰ ਕਰਨਾ ਚਾਹੀਦਾ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੋ ਵਾਹਿਗੁਰੂ ਸਾਡੇ ਪੰਜਾਬ ਤੇ ਸਾਡੇ ਪੰਜਾਬ ਦੇ ਲੋਕਾਂ ਤੇ ਮਿਹਰ ਕਰੇ ਤੇ ਸਾਰੇ ਤੰਦਰੁਸਤ ਹੋਣ। ਸੋ ਪਰਮਾਤਮਾ ਇਸ ਹੜ੍ਹ ਪੀੜਤ ਸਾਰੇ ਲੋਕਾਂ ਨੂੰ ਰਾਹਤ ਮਿਲੇ। ਸੋ ਜਿੰਨਾ ਹੋ ਸਕੇ ਆਪਾਂ ਸਾਰੇ ਰਲ ਮਿਲ ਕੇ ਮਦਦ ਕਰੀਏ। ਸੋ ਹੋ ਸਕੇ ਪਰਮਾਤਮਾ ਅੱਗੇ ਜਿਹੜੇ ਘਰਾਂ ਵਿੱਚ ਬੈਠੇ ਨੇ, ਨਹੀਂ ਜਾ ਸਕਦੇ, ਉਹ ਵੀ ਰਲ ਮਿਲ ਕੇ ਅਰਦਾਸ ਕਰੀਏ ਪਰਮਾਤਮਾ ਅੱਗੇ ਕਿ ਸਾਡੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਖਸ਼ੇ। ਸੋ ਬਹੁਤ ਸਾਰਾ ਜੀ ਇਹਦੇ ਨਾਲ ਨੁਕਸਾਨ ਹੋਣਾ ਹੈ, ਕਿਉਂਕਿ ਪਾਣੀ ਜਿਹੜਾ ਬਹੁਤਾ ਤਾਂ ਘਰਾਂ ਤੱਕ ਵੀ ਗਿਆ ਹੈ। ਸੋ ਜ਼ਿਆਦਾ ਨਹੀਂ ਦਿਖਾ ਸਕਦੇ ਇਸ ਤੋਂ ਅੱਗੇ ਪਾਣੀ ਦਾ ਬਹਾਅ, ਤੇ ਅਸੀਂ ਅੱਗੇ ਜਾ ਵੀ ਨਹੀਂ ਸਕਦੇ ਹੈਗੇ ਗੇ। ਸੋ ਬਾਕੀ ਤੁਸੀਂ ਦੇਖ ਰਹੇ ਹੋ ਜੀ ਸਕਰੀਨ ਤੇ ਬਹੁਤ ਸਾਰਾ ਪਾਣੀ ਜਿਹੜਾ ਸਤਲੁਜ ਦਾ ਬਹਾਵ ਆ, ਬਹੁਤ ਜ਼ਿਆਦਾ ਤੇਜ਼ ਵੀ ਹੈਗਾ ਜੀ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਜੀ, ਪਰਮਾਤਮਾ ਇਸ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾਵੇ, ਸੋ ਮਿਹਰ ਕਰੇ ਜੀ। ਸਤਿ ਸ਼੍ਰੀ ਅਕਾਲ।